ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਆ? ਉਮੀਦ ਕਰਦੀ ਹਾਂ ਤੁਸੀਂ ਸਾਰੇ ਹੀ ਠੀਕ ਹੋਵੋਗੇ। ਅੱਜ ਕੱਲ੍ਹ ਨਾ ਡਾਰਕ ਸਰਕਲ ਦੀ ਪ੍ਰੋਬਲਮ ਬਹੁਤ ਜ਼ਿਆਦਾ ਹੋ ਗਈ ਹੈ ਤੇ ਨਾਲ ਨਾਲ ਪਫੀਨੈਸ ਹੋ ਜਾਂਦੀ ਆ ਤੇ ਆਪਣੀ ਸਕਿਨ ਦੀਆਂ ਜਿਹੜੀ ਆਹ ਵਾਲੀ ਲਾਈਨ, ਆਹ ਜਗ੍ਹਾ, ਉਹਨਾਂ ਤੇ ਲਾਈਨ ਵਗੈਰਾ, ਆਈਜ਼ ਦੇ ਅਰਾਊਂਡ ਰਾਊਂਡ ਲਾਈਨ ਵਗੈਰਾ ਸ਼ੋ ਹੋਣ ਲੱਗ ਜਾਂਦੀ ਹੈ ਤੇ ਆਹ ਅੱਖਾਂ ਦੇ ਨੀਚੇ ਕਾਫੀ ਗਹਿਰੇ ਖੱਡੇ ਹੋ ਜਾਂਦੇ ਆ ਤੇ ਜਿਹੜੀ ਲਾਈਨ ਉੱਪਰਲੀ ਆਈਜ਼ ਦੀ ਸਕਿਨ ਆ, ਉਹ ਬਹੁਤ ਜ਼ਿਆਦਾ ਲੂਜ਼ ਹੋ ਜਾਂਦੀ ਆ। ਤੇ ਉਸ ਟਾਈਮ ਆਪਾਂ ਨੂੰ ਬਹੁਤ ਜ਼ਿਆਦਾ ਟੈਨਸ਼ਨ ਹੋ ਜਾਂਦੀ ਹੈ, ਕਿਉਂਕਿ ਜਿਹੜੀਆਂ ਤਾਂ ਇਹ 55 ਤੋਂ ਬਾਅਦ ਦੀ ਏਜ ਆ, ਉਹਦੇ ਵਿੱਚ ਤਾਂ ਚੱਲ ਆਪਣਾ ਐਂ ਹੋ ਜਾਂਦਾ, ਆਪਣੀ ਸਕਿਨ ਵੀ, ਆਪਣੀ ਏਜ ਬਹੁਤ ਜ਼ਿਆਦਾ ਵੱਧ ਰਹੀ ਆ ਤੇ ਆਪਣੀ ਸਕਿਨ ਦਾ ਜਿਹੜਾ ਕੋਲੇਜਨ ਆ, ਉਹ ਘਟ ਰਿਹਾ, ਇਸ ਕਰਕੇ ਆਪਾਂ ਨੂੰ ਇਹ ਪ੍ਰੋਬਲਮ ਹੋ ਗਈ ਹੈ। ਪਰ ਜੇ ਇਹੀ ਯੰਗ ਏਜ ਦੇ ਵਿੱਚ ਹੋ ਜਾਂਦੀ ਆ ਤਾਂ ਆਪਾਂ ਨੂੰ ਬਹੁਤ ਜ਼ਿਆਦਾ ਟੈਨਸ਼ਨ ਸਟਾਰਟ ਹੋ ਜਾਂਦੀ ਹੈ ਵੀ ਹਾਂ ਬਹੁਤ ਵੀ ਆਹ ਕੀ ਹੁਣ ਕਰੀਏ, ਕਿਉਂਕਿ ਆਪਾਂ ਮੇਕਅਪ ਵਗੈਰਾ ਕਰਨਾ ਹੁੰਦਾ ਤੇ ਆਪਣੀ ਸਕਿਨ ਦਾ ਆਪਾਂ ਇਸ ਟਾਈਮ ਬਹੁਤ ਜ਼ਿਆਦਾ ਧਿਆਨ ਰੱਖਦੇ ਹਾਂ ਵੀ ਆਪਾਂ ਸੋਹਣੇ ਲੱਗੀਏ। ਹਰੇਕ ਨੂੰ ਹੀ ਹੁੰਦਾ ਆਪਾਂ ਸੋਹਣੇ ਲੱਗੀਏ। ਤੇ ਉਸ ਟਾਈਮ ਆਪਾਂ ਨੂੰ ਹੁੰਦਾ ਵੀ ਆਪਾਂ ਨੂੰ ਵੀ ਕੋਈ ਇਹੋ ਜਿਹਾ ਸੋਲੂਸ਼ਨ ਮਿਲੇ ਜਿਹਦੇ ਨਾਲ ਆਪਾਂ ਇਹਨੂੰ ਸੋਲਵ ਕਰ ਸਕੀਏ। ਤੇ ਡਾਰਕ ਸਰਕਲ ਹੋਣ ਦੇ ਵੈਸੇ ਬਹੁਤ ਜ਼ਿਆਦਾ ਕਾਰਨ ਆ, ਤੇ ਜਿਵੇਂ ਕਿ ਸਟ੍ਰੈਸ ਆ, ਸਟ੍ਰੈਸ ਨਾਲ ਆਪਣੇ ਬਹੁਤ ਜ਼ਿਆਦਾ ਡਾਰਕ ਸਰਕਲ ਹੋ ਜਾਂਦੇ ਆ। ਜਦੋਂ ਆਪਾਂ ਬਹੁਤ ਜ਼ਿਆਦਾ ਕਿਸੇ ਗੱਲ ਤੋਂ ਸਟ੍ਰੈਸ ਲੈਂਦੇ ਹਾਂ, ਉਹਦੇ ਨਾਲ ਵੀ ਡਾਰਕ ਸਰਕਲ ਹੁੰਦੇ ਆ। ਜਾਂ ਆਪਾਂ ਆਪਣੀ ਨੀਂਦ ਪੂਰੀ ਨਹੀਂ ਕਰਦੇ, 7, 8 ਤੋਂ 10 ਘੰਟੇ ਦੀ ਨੀਂਦ ਹੋਣੀ ਬਹੁਤ ਜ਼ਰੂਰੀ ਹੁੰਦੀ ਆ ਤੇ ਆਪਾਂ ਨੀਂਦ ਨਹੀਂ ਪੂਰੀ ਕਰਦੇ, ਉਹਦੇ ਕਰਕੇ ਵੀ ਡਾਰਕ ਸਰਕਲ ਹੋ ਜਾਂਦੇ ਆ। ਤੇ ਜਾਂ ਫਿਰ ਆਪਾਂ ਬਹੁਤ ਜ਼ਿਆਦਾ ਟੀਵੀ ਦੇਖਦੇ ਹਾਂ ਜਾਂ ਫੋਨ ਚਲਾਉਂਦੇ ਹਾਂ ਬਹੁਤ, ਵੀ ਰਾਤ ਨੂੰ ਲੰਮੇ ਟਾਈਮ ਤੱਕ ਆਪਾਂ ਫੋਨ ਚਲਾਉਂਦੇ ਹਾਂ, ਬਹੁਤ ਜ਼ਿਆਦਾ ਫੋਨ ਦੇਖਦੇ ਹਾਂ, ਉਹਦੇ ਨਾਲ ਵੀ ਇਹ ਚੀਜ਼ ਹੁੰਦੀ ਆ। ਜਾਂ ਆਪਾਂ ਪਾਣੀ ਪ੍ਰੋਪਰ ਨਹੀਂ ਪੀਂਦੇ। ਪਾਣੀ ਆਪਣੇ ਲਈ ਬਹੁਤ ਜ਼ਰੂਰੀ ਹੁੰਦਾ। ਡਾਕਟਰ ਵੀ ਕਹਿੰਦੇ ਆ ਵੀ ਆਪਾਂ ਨੂੰ ਪਾਣੀ ਪੀਣਾ ਚਾਹੀਦਾ, ਵੀ 3 ਤੋਂ ਲੈ ਕੇ 4 ਲੀਟਰ ਤੱਕ ਪਾਣੀ ਹੋਣਾ ਚਾਹੀਦਾ। ਬਟ ਆਪਾਂ ਸਰਦੀਆਂ ਦੇ ਵਿੱਚ ਆ ਕੇ, ਆਪਣੇ ਵਿੱਚ ਇਹ ਆਦਤ ਹੁੰਦੀ ਵੀ ਆਪਾਂ ਸਰਦੀਆਂ ਦੇ ਵਿੱਚ ਆ ਕੇ ਵੀ ਪਾਣੀ ਘਟਾ ਦਿੰਦੇ ਹਾਂ, ਉਹਦੇ ਨਾਲ ਵੀ ਇਹ ਚੀਜ਼ ਹੁੰਦੀ ਹੈ, ਕਿਉਂਕਿ ਪਾਣੀ ਪੀਣਾ ਬਹੁਤ ਜ਼ਰੂਰੀ ਹੁੰਦਾ। ਤੇ ਪਾਣੀ ਜੇ ਬਾਹਲਾ ਨਹੀਂ ਪੀਤਾ ਜਾਂਦਾ ਤੇ 2 ਤੋਂ 3 ਲੀਟਰ ਦਾ ਜ਼ਰੂਰ ਪੀਣਾ ਹੀ ਪੀਣਾ ਪੈਂਦਾ। ਤੇ ਜਾਂ ਫਿਰ ਬਹੁਤ ਜ਼ਿਆਦਾ ਕੋਈ ਲੰਮੀ ਬਿਮਾਰੀ ਵਿੱਚ ਦੀ ਲੰਘਿਆ ਹੋਵੇ, ਉਹਦੇ ਵੀ ਡਾਰਕ ਸਰਕਲ ਹੋ ਜਾਂਦੇ ਆ। ਤੇ ਕੁਛ ਬਹੁਤ ਹੋਰ ਰੀਜ਼ਨ ਵੀ ਹੈਗੇ ਆ ਜਿਨ੍ਹਾਂ ਕਰਕੇ ਡਾਰਕ ਸਰਕਲ ਹੁੰਦੇ ਆ। ਤੇ ਫਿਰ ਆਪਾਂ ਇਸ ਨੂੰ ਰਿਮੂਵ ਕਰਨ ਲਈ ਆਪਾਂ ਡਾਰਕ ਸਰਕਲ ਨੂੰ ਸਹੀ ਕਿਵੇਂ ਕਰੀਏ, ਉਹਦੇ ਲਈ ਆਪਾਂ ਅੱਜ ਦਾ ਜਿਹੜੀ ਆਪਾਂ ਰੈਮੇਡੀ ਆ, ਉਹਦੇ ਵਿੱਚ ਇੱਕ ਪੈਕ ਆ ਜਿਹੜਾ ਆਪਾਂ ਯੂਜ਼ ਕਰਾਂਗੇ ਤੇ ਉਹਦੇ ਨਾਲ ਡਾਰਕ ਸਰਕਲ ਬਹੁਤ ਜਲਦੀ ਹੀ ਰਿਮੂਵ ਹੋਣਗੇ। ਤੇ ਨਾਲ ਨਾਲ ਇੱਕ ਕੁਛ ਮਸਾਜ ਦੇ ਟਿਪਸ ਆ ਜਿਹੜੇ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ, ਉਹਦੇ ਨਾਲ ਆਪਣਾ ਜਿਹੜੇ ਆਈਜ਼ ਦੇ ਅਰਾਊਂਡ ਰਾਊਂਡ ਦਾ ਬਲੱਡ ਸਰਕੂਲੇਸ਼ਨ ਆ, ਉਹ ਇੰਪਰੂਵ ਹੋਊਗਾ ਤੇ ਨਾਲ ਜਿਹੜੇ ਆਹ ਗੱਡੇ ਆ ਬਣੇ ਹੁੰਦੇ, ਇਹ ਸਹੀ ਹੋਣਗੇ, ਲਾਈਨਸ ਵਗੈਰਾ ਜਿਹੜੀਆਂ ਸ਼ੋ ਹੁੰਦੀਆਂ ਉਹ ਵੀ ਸਹੀ ਹੋਣਗੀਆਂ ਇਹਦੇ ਨਾਲ। ਤੇ ਫਿਰ ਆਪਾਂ ਦੇਖਦੇ ਹਾਂ ਵੀ ਉਹ ਪੈਕ ਆਪਾਂ ਕਿਵੇਂ ਬਣਾਉਣਾ। ਤੋਂ ਪਹਿਲਾਂ ਮੇਰੀ ਵੀਡੀਓ ਨੂੰ ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਬੈਲ ਬਟਨ ਨੂੰ ਵੀ ਕਲਿੱਕ ਕਰੋ, ਕਿਉਂਕਿ ਮੇਰੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਤੇ ਚਲੋ ਫਿਰ ਦੇਖਦੇ ਹਾਂ ਆਪਾਂ ਨਾ ਅੱਜ ਦੀ ਜਿਹੜਾ ਪੈਕ ਆ ਕਿਵੇਂ ਬਣਾਉਣਾ ਤੇ ਜਿਹੜੀ ਮਸਾਜ ਆ ਉਹ ਆਪਾਂ ਕਿਹੜੇ ਆਇਲ ਨਾਲ ਕਰਨੀ ਆ ਤੇ ਕਿਵੇਂ ਕਰਨੀ ਆ।
ਸਭ ਤੋਂ ਪਹਿਲਾਂ ਲਵਾਂਗੇ ਆਪਾਂ ਕੋਈ ਵੀ ਆਇਲ, ਜਿਹੜਾ ਵੀ ਤੁਹਾਨੂੰ ਤੁਸੀਂ ਸੂਟ ਕਰਦਾ ਤੁਹਾਡੇ ਫੇਸ ਨੂੰ, ਤੁਸੀਂ ਉਹ ਲੈ ਸਕਦੇ ਹੋ। ਪਰ ਮੈਂ ਤੁਹਾਨੂੰ ਸੁਜੈਸਟ ਕਰੂੰਗੀ ਤੁਸੀਂ ਬਦਾਮ ਰੋਗਨ ਲਓ ਜਾਂ ਆਪਦੇ ਘਰ ਦਾ ਦੇਸੀ ਘਿਓ ਲਓ ਜਾਂ ਮਲਾਈ ਲਓ, ਜਿਹਦੇ ਨਾਲ ਵੀ ਸਕਿਨ ਦੀ ਜਿਹੜੀ ਆਈਜ਼ ਦੀ ਅਰਾਊਂਡ ਰਾਊਂਡ ਜਿਹੜਾ ਸਕਿਨ ਆ ਉਹਨੂੰ ਮੋਇਸਚਰਾਈਜ਼ਰ ਮਿਲੇ ਤੇ ਲਾਈਨਸ ਵਗੈਰਾ ਜਿਹੜੀਆਂ ਉਹ ਬਹੁਤ ਜਲਦੀ ਠੀਕ ਹੋਣ। ਕਈਆਂ ਨੂੰ ਮਲਾਈ ਤੋਂ ਜਾਂ ਦੇਸੀ ਘਿਓ ਤੋਂ ਸਮੈਲ ਆਉਂਦੀ ਆ, ਤਾਂ ਫਿਰ ਤੁਸੀਂ ਕੋਈ ਵੀ ਆਇਲ ਲੈ ਸਕਦੇ ਹੋ, ਜਿਵੇਂ ਕਿ ਕੋਕੋਨਟ ਆਇਲ ਲੈ ਸਕਦੇ ਹੋ ਜਾਂ ਆਲਮੰਡ ਆਇਲ ਲੈ ਸਕਦੇ ਹੋ ਜਾਂ ਹੋਰ ਕੋਈ ਆਇਲ ਤੁਸੀਂ ਯੂਜ਼ ਕਰ ਸਕਦੇ ਹੋ। ਪਰ ਮੈਂ ਤੁਹਾਨੂੰ ਸੁਜੈਸਟ ਕਰੂੰਗੀ ਤੁਸੀਂ ਬਦਾਮ ਰੋਗਨ ਹੀ ਲਓ। ਤੇ ਜਿਵੇਂ ਮੈਂ ਅੱਜ ਬਦਾਮ ਰੋਗਨ ਲੈਣਾ, ਤੁਸੀਂ ਬਦਾਮ ਰੋਗਨ ਲਓ। ਤੇ ਇਹਨੂੰ ਆਪਾਂ ਸਭ ਤੋਂ ਪਹਿਲਾਂ ਆਪਾਂ ਥੋੜ੍ਹਾ ਜਿਹਾ ਬਦਾਮ ਰੋਗਨ ਆਪਾਂ ਆਪਦੇ ਇੰਨਾ ਕੁ ਆਪਾਂ ਬਦਾਮ ਰੋਗਨ ਯੂਜ਼ ਕਰ ਰਹੇ ਹਾਂ। ਇੰਨਾ ਕੁ ਆਪਾਂ ਬਦਾਮ ਰੋਗਨ ਲਿਆ ਤੇ ਆਪਣੇ ਉਸੇ ਟਿਪਸ ਤੇ ਇਹਨੂੰ ਸਾਰੇ ਨੂੰ ਐਵੇਂ ਕਰਕੇ ਆਪਾਂ ਲਾ ਲਿਆ ਤੇ ਅਰਾਊਂਡ ਰਾਊਂਡ ਆਪਦੀ ਆਈਜ਼ ਦੇ ਉੱਪਰ ਇਹਨੂੰ ਸਭ ਤੋਂ ਪਹਿਲਾਂ ਰਾਊਂਡ ਰਾਊਂਡ ਇਹਨੂੰ ਮਸਾਜ ਕਰੋ। ਤੇ ਉਸ ਤੋਂ ਬਾਅਦ ਮਸਾਜ ਕਰਨ ਤੋਂ ਬਾਅਦ ਇਹ ਮਸਾਜ ਤੁਸੀਂ 2 ਤੋਂ ਲੈ ਕੇ 3 ਮਿੰਟ ਤੱਕ ਜਦੋਂ ਮਰਜ਼ੀ ਤੁਸੀਂ ਕਰ ਸਕਦੇ ਹੋ। ਜਦੋਂ ਤੁਸੀਂ ਫ੍ਰੀ ਹੋ ਤੁਸੀਂ ਉਦੋਂ ਇਸ ਮਸਾਜ ਨੂੰ ਕਰੋ। ਤੇ ਇਹਦੇ ਨਾਲ ਆਪਣੀ ਜਿਹੜੀ ਆਈਜ਼ ਦੇ ਅਰਾਊਂਡ ਰਾਊਂਡ ਦਾ ਜਿਹੜਾ ਬਲੱਡ ਸਰਕੂਲੇਸ਼ਨ ਹੈ ਉਹ ਇੰਪਰੂਵ ਹੋਊਗਾ। ਤੇ ਫਿਰ ਉਸ ਤੋਂ ਬਾਅਦ ਆਹ ਲਾਈਨ ਵਗੈਰਾ ਜਿਹੜੀਆਂ ਸ਼ੋ ਹੁੰਦੀਆਂ ਇਹਦੇ ਅਰਾਊਂਡ ਰਾਊਂਡ ਐਂਟੀ ਕਲੌਕਵਾਈਜ਼ ਤੇ ਕਲੌਕਵਾਈਜ਼, ਐਂਟੀ ਕਲੌਕਵਾਈਜ਼ ਇਹਨੂੰ 10-10 ਵਾਰੀ ਇਹਨੂੰ ਰੋਜ਼ ਕਰੋ। ਤੇ ਉਸ ਆਹ ਵਾਲੀ ਸਕਿਨ ਨੂੰ ਜਿਹੜੀ ਉੱਪਰਲੀ ਤੋਂ ਇਹਨੂੰ ਪ੍ਰੋਪਰ ਇਹਨੂੰ ਸਟ੍ਰੈਚ ਕਰਕੇ ਰੱਖੋ। ਤੇ ਫਿਰ ਇਸ ਤੋਂ ਬਾਅਦ ਇਹਨੂੰ 10-10 ਵਾਰ ਤੁਸੀਂ ਸਟ੍ਰੈਚ ਕਰੋ ਤਾਂ ਕਿ ਆਹ ਵਾਲੇ ਜਿਹੜੇ ਅੱਖਾਂ ਦੇ ਥੱਲੇ ਨੀਚੇ ਗੱਡੇ ਆ ਨਾ, ਇਹ ਸਹੀ ਹੋਣ। ਉਸ ਤੋਂ ਬਾਅਦ ਆਪਣੀ ਜਿਹੜੀ ਆਈਬ੍ਰੋਜ਼ ਦੇ ਉੱਪਰ ਦੀ ਜਿਹੜੀ ਸਕਿਨ ਆ ਉਹਨੂੰ ਇਸ ਤਰ੍ਹਾਂ ਦੀ ਮਸਾਜ ਕਰੋ। ਇਹਨੂੰ 10-10 ਵਾਰ ਤੁਸੀਂ ਇਹਦੀ ਮਸਾਜ ਕਰੋ। ਫਿਰ ਉਸ ਤੋਂ ਬਾਅਦ ਜਿਹੜੇ ਤੁਸੀਂ ਪ੍ਰੈਸ਼ਰ ਪੁਆਇੰਟ ਆ, ਜਿਵੇਂ ਕਿ ਆਹ ਜਗ੍ਹਾ ਤੇ ਪ੍ਰੈਸ਼ਰ ਪੁਆਇੰਟ ਹੁੰਦਾ, ਤੁਸੀਂ ਇਸ ਨੂੰ ਪ੍ਰੈਸ ਕਰੋ, ਛੱਡੋ, ਰੱਖੋ। ਫਿਰ ਉਸ ਤੋਂ ਬਾਅਦ ਆਹ ਵਾਲੀ ਆਪਦੀ ਸਕਿਨ ਨੂੰ ਜਿਹੜੀ ਇਹਨੂੰ ਸਟ੍ਰੈਚ ਕਰੋ। ਆਹ ਵਾਲਾ ਪ੍ਰੈਸ਼ਰ ਪੁਆਇੰਟ ਹੁੰਦਾ, ਇੱਥੋਂ ਤੋਂ ਪ੍ਰੈਸ ਕਰੋ, ਫਿਰ ਇਹਨੂੰ ਛੱਡ ਦਿਓ, ਫਿਰ ਪ੍ਰੈਸ ਕਰੋ, ਫਿਰ ਛੱਡ। ਬਹੁਤ ਜ਼ਿਆਦਾ ਖਿੱਚ ਕੇ ਨਹੀਂ ਅੰਦਰ ਕਰਨਾ, ਉਵੇਂ ਨਹੀਂ ਪ੍ਰੈਸ ਕਰਨਾ, ਹਲਕੇ ਜਿੰਨਾ ਕੁ ਤੁਸੀਂ ਸਹਿਨ ਕਰ ਸਕਦੇ ਹੋ ਤੁਸੀਂ ਉਨਾ ਕੁ ਹੀ ਇਸ ਚੀਜ਼ ਨੂੰ ਪ੍ਰੈਸ ਕਰਨਾ। ਆਹ ਜਗ੍ਹਾ ਤੇ ਜਿਹੜੀ ਆਪਣੇ ਆਹ ਵਾਲੀ ਹੱਡੀ ਹੁੰਦੀ ਹੈ ਨਾ, ਆਹ ਜਗ੍ਹਾ ਦੀ ਹੱਡੀ ਹੁੰਦੀ ਹੈ, ਇੱਥੇ ਇਹ ਜਿਹੜਾ ਗੱਡਾ ਜਿਹਾ ਹੁੰਦਾ, ਇਹਨੂੰ ਐਵੇਂ ਪ੍ਰੈਸ ਕਰਨਾ, ਰੱਖੋ, ਛੱਡੋ। ਇਹਨੂੰ 10-10 ਵਾਰੀ ਤੁਸੀਂ ਰੋਜ਼ ਇਹਨੂੰ ਟਰਾਈ ਕਰੋ। ਟਰਾਈ ਕਰੋਗੇ ਨਾ ਤੁਸੀਂ ਤੇ ਇਹਦੇ ਨਾਲ ਤੁਹਾਨੂੰ ਬਹੁਤ ਵਧੀਆ ਰਿਜ਼ਲਟ ਮਿਲੂਗਾ, ਜ਼ਰੂਰ ਮਿਲੂਗਾ। ਤੇ ਪ੍ਰੈਸ਼ਰ ਪੁਆਇੰਟ ਹੁੰਦਾ, ਤੁਸੀਂ ਇਹਨੂੰ ਪ੍ਰੈਸ ਕਰੋ।
ਛੱਡ ਦੋ, ਰੱਖੋ, ਛੱਡ ਦੋ। ਇਹਦੇ ਨਾਲ ਬਹੁਤ ਜਲਦੀ ਡਾਰਕ ਸਰਕਲ ਆਪਣੇ ਰਿਮੂਵ ਹੋਣਗੇ ਤੇ ਲਾਈਨਸ ਵਗੈਰਾ ਜਿਹੜੀਆਂ ਉਹ ਵੀ ਰਿਮੂਵ ਹੋਣਗੀਆਂ। ਤੇ ਜਿਹੜੇ ਆਹ ਵਾਲੇ ਗੱਡੇ ਹੁੰਦੇ ਆ, ਇਹ ਵੀ ਬਹੁਤ ਜਲਦੀ ਆਪਣੇ ਭਰ ਜਾਂਦੇ ਆ। ਫਿਰ ਇਹਨੂੰ ਇਸ ਤਰ੍ਹਾਂ ਇਹਨੂੰ ਖਿੱਚ ਕੇ ਰੱਖੋ। ਇਹਦੇ ਨਾਲ ਇਕੱਲੇ ਗੱਡੇ ਨਹੀਂ ਭਰਨੇ, ਇਹਦੇ ਨਾਲ ਜਿਹੜੀ ਆਹ ਵਾਲੀ ਸਕਿਨ ਆਪਣੀ ਇੱਥੋਂ ਵੀ ਇਕੱਠੀ ਹੋ ਜਾਂਦੀ ਹੈ ਨਾ, ਉਹ ਵੀ ਇਹਦੇ ਨਾਲ ਸਹੀ ਹੁੰਦੀ ਆ। ਆਹ ਜਗ੍ਹਾ ਇਹ ਮਸਾਜ ਤੁਸੀਂ ਦਿਨ ਦੇ ਵਿੱਚ ਹੀ 2 ਤੋਂ ਲੈ ਕੇ 3 ਮਿੰਟ ਤੱਕ ਤੁਸੀਂ ਕਰਨੀ ਹੀ ਕਰਨੀ ਹੈ। ਉਸ ਤੋਂ ਬਾਅਦ ਬਣਾਵਾਂਗੇ ਆਪਾਂ ਪੈਕ, ਠੀਕ ਹੈ। ਆਪਾਂ ਪੈਕ ਬਣਾਵਾਂਗੇ ਤੇ ਜਿਹਦੇ ਨਾਲ ਆਪਣੇ ਜਿਹੜੇ ਡਾਰਕ ਸਰਕਲ ਆ ਉਹ ਬਹੁਤ ਜਲਦੀ ਇਹਦੇ ਨਾਲ ਰਿਮੂਵ ਹੋਣਗੇ। ਤੇ ਥੋੜਾ ਜਿਹਾ ਲਵਾਂਗੇ ਆਪਾਂ ਕਾਫੀ ਦਾ ਪਾਊਡਰ। ਜੇ ਤੁਸੀਂ ਬਹੁਤ ਜ਼ਿਆਦਾ ਬਣਾ ਕੇ ਰੱਖਣਾ ਚਾਹੁੰਦੇ ਹੋ, ਤੁਸੀਂ ਬਹੁਤ ਜ਼ਿਆਦਾ ਵੀ ਬਣਾ ਕੇ ਰੱਖ ਸਕਦੇ ਹੋ। ਜਿਵੇਂ 4-5 ਦਿਨਾਂ ਦਾ ਤੁਸੀਂ ਇਕੱਠਾ ਬਣਾ ਕੇ ਰੱਖਣਾ ਚਾਹੁੰਦੇ ਹੋ, ਤੁਸੀਂ ਉਹ ਵੀ ਬਣਾ ਸਕਦੇ ਹੋ। ਤੇ ਇਹ ਖਰਾਬ ਨਹੀਂ ਹੋਣਾਗਾ, ਇਹ ਐਂ ਹੀ ਰਹੂਗਾ ਤੇ ਤੁਹਾਨੂੰ ਨਾਲੇ ਆਪਣੇ ਜਿਹੜਾ ਵੀ ਟਾਈਮ ਉਹ ਵੀ ਬਚ ਜਾਊਗਾ। ਪੈਕ ਬਣਾਉਣ ਲਈ ਨਾ ਆਪਾਂ ਹਾਫ ਕੁ ਸਪੂਨ ਲਵਾਂਗੇ ਕਾਫੀ ਪਾਊਡਰ, ਹਾਫ ਤੋਂ ਵੀ ਹਾਫ ਸਪੂਨ ਲਵਾਂਗੇ ਆਪਾਂ ਇਹਦੇ ਵਿੱਚ ਸ਼ਹਿਦ। ਤੇ ਤੁਸੀਂ potato ਦਾ ਜੂਸ ਵੀ ਲੈ ਸਕਦੇ ਹੋ। ਤੇ ਜੇ ਤੁਹਾਡੇ ਕੋਲ ਤੁਸੀਂ ਉਹ ਨਹੀਂ ਯੂਜ਼ ਕਰਨਾ ਚਾਹੁੰਦੇ ਤਾਂ ਤੁਸੀਂ ਰੋਜ਼ ਵਾਟਰ ਵੀ ਯੂਜ਼ ਕਰ ਸਕਦੇ ਹੋ। ਮੈਂ ਥੋੜਾ ਜਿਹਾ ਰੋਜ਼ ਵਾਟਰ ਹੀ ਯੂਜ਼ ਕਰੂੰਗੀ। ਫਿਰ ਇਹਨੂੰ ਕਰਾਂਗੇ ਆਪਾਂ ਮਿਕਸ। ਤੇ ਬਹੁਤ ਬਹੁਤ ਜ਼ਿਆਦਾ ਪਤਲਾ ਨਹੀਂ ਹੋਣਾ ਚਾਹੀਦਾ ਇਹ। ਇਹ ਜੇ ਬਹੁਤ ਜ਼ਿਆਦਾ ਪਤਲਾ ਹੋਊਗਾ, ਫਿਰ ਆਪਣੇ ਅੱਖਾਂ ਦੇ ਥੱਲੇ ਇਹ ਡਿੱਗਣ ਲੱਗ ਜਾਊਗਾ। ਇਸ ਕਰਕੇ ਥੋੜਾ ਜਿਹਾ ਇਹਨੂੰ ਗਾੜਾ ਹੀ ਰੱਖਣਾ, ਪਤਲਾ ਨਹੀਂ ਕਰਨਾ ਗਾ। ਤੇ ਉਸ ਤੋਂ ਬਾਅਦ ਆਪਾਂ ਆਪਦੀ ਫਿੰਗਰਸ ਦੀ ਟਿਪਸ ਨਾਲ, ਫਿੰਗਰਸ ਨਾਲ ਆਪਾਂ ਇਹਨੂੰ ਅਪਲਾਈ ਕਰ ਲਾਂਗੇ। ਇਹਦੇ ਨਾਲ ਆਪਣੇ ਡਾਰਕ ਸਰਕਲ ਵੀ ਰਿਮੂਵ ਹੋਣਗੇ। ਤੇ ਕਈਆਂ ਦੇ ਨਾ ਸਪੈਕਸ ਦੇ ਨਾਲ ਵੀ ਬਹੁਤ ਜ਼ਿਆਦਾ ਆਹ ਵਾਲੀ ਜਗ੍ਹਾ ਤੋਂ ਬਹੁਤ ਜ਼ਿਆਦਾ ਡਾਰਕ ਹੋ ਜਾਂਦੀ ਆ। ਤੇ ਜੇ ਆਪਾਂ ਇਹਨੂੰ ਰੈਗੂਲਰ ਯੂਜ਼ ਕਰਾਂਗੇ ਨਾ, ਤਾਂ ਉਹ ਵੀ ਇਹ ਸਹੀ ਕਰੂਗਾ। ਇਹਦੇ ਨਾਲ ਉਹ ਵੀ ਸਹੀ ਹੋਊਗਾ, ਕਿਉਂਕਿ ਆਪਾਂ ਇਹਨੂੰ ਰੈਗੂਲਰ ਹੀ ਯੂਜ਼ ਕਰਨਾ ਪੈਣਾ ਆਪਾਂ ਨੂੰ। ਇਹ ਨਹੀਂ ਹੈਗਾ ਵੀ ਆਪਾਂ ਇੱਕ ਦਿਨ ਕੀਤਾ ਤੇ ਫਿਰ ਉਸ ਤੋਂ ਬਾਅਦ ਛੱਡਤਾ। ਇੱਕ ਵਾਰ ਤੁਸੀਂ ਇਹਨੂੰ ਬਣਾ ਕੇ ਰੱਖ ਲਿਆ, ਫਿਰ ਉਸ ਤੋਂ ਬਾਅਦ ਤੁਸੀਂ ਇਹਨੂੰ ਚਾਹੇ 5-6 ਦਿਨਾਂ ਤੁਸੀਂ ਇਕੱਠਾ ਬਣਾ ਕੇ ਰੱਖ ਸਕਦੇ ਹੋ। ਇਹ ਨਹੀਂ ਹੈਗਾ ਵੀ ਇੱਕ ਦਿਨ ਦਾ ਹੀ ਬਣਾਉਣਾ, 5-6 ਦਿਨਾਂ ਦਾ ਇਕੱਠਾ ਬਣਾ ਕੇ ਰੱਖ ਲਓ, ਕਿਉਂਕਿ ਸਰਦੀਆਂ ਹੈਗੀਆਂ, ਸਰਦੀਆਂ ਦੇ ਵਿੱਚ ਬਹੁਤ ਜਲਦੀ ਖਰਾਬ ਤਾਂ ਨਹੀਂ ਹੁੰਦਾ ਗਾ। ਤੇ ਤੁਸੀਂ 5-6 ਦਿਨਾਂ ਦਾ ਇਕੱਠਾ ਬਣਾ ਕੇ ਰੱਖੋ ਤੇ ਇਹਨੂੰ ਫਿਰ ਯੂਜ਼ ਕਰੋ। ਫਿਰ ਉਸ ਤੋਂ ਬਾਅਦ ਤੁਸੀਂ ਇਹਨੂੰ ਜਿਹੜਾ ਆਪਾਂ ਪੈਕ ਲਾਇਆ, ਫਿਰ ਉਸ ਤੋਂ ਬਾਅਦ ਇਹਨੂੰ 5 ਮਿੰਟਾਂ ਤੱਕ ਜਾਂ 10 ਮਿੰਟਾਂ ਤੱਕ, ਜਿੰਨਾ ਚਿਰ ਥੋੜਾ ਡਰਾਈ ਨਹੀਂ ਹੁੰਦਾ, ਓਨਾ ਟਾਈਮ ਤੁਸੀਂ ਇਹਨੂੰ ਰੱਖਣਾ ਤੇ ਉਸ ਤੋਂ ਬਾਅਦ ਇਹਨੂੰ ਵਾਸ਼ ਕਰ ਦੇਣਾ।
ਤੇ ਜਿਹੜਾ ਇਹ ਪੈਕ ਆ, ਤੁਸੀਂ ਇਹਨੂੰ 5 ਤੋਂ ਲੈ ਕੇ 10 ਮਿੰਟ ਤੱਕ ਰੱਖਣਾ। ਫਿਰ ਉਸ ਤੋਂ ਬਾਅਦ ਇਹਨੂੰ ਥੋੜ੍ਹੇ ਜਿਹੇ ਪਾਣੀ ਲੈ ਕੇ ਤੇ ਫਿਰ ਇਹਨੂੰ ਆਪਦੇ ਵੀ ਇਹਨੂੰ ਮਸਾਜ ਦੇ ਕੇ ਥੋੜ੍ਹੀ ਜਿਹੀ, ਫਿਰ ਉਸ ਤੋਂ ਬਾਅਦ ਇਹਨੂੰ ਵਾਸ਼ ਕਰ ਦੇਣਾ। ਜੇ ਤੁਸੀਂ ਵਾਰਮ ਵਾਟਰ ਨਾਲ ਵਾਸ਼ ਕਰਨਾ, ਤੁਸੀਂ ਵਾਰਮ ਵਾਟਰ ਨਾਲ ਵਾਸ਼ ਕਰੋ। ਜੇ ਤੁਸੀਂ ਠੰਡੇ ਪਾਣੀ ਨਾਲ ਵਾਸ਼ ਕਰਨਾ ਚਾਹੁੰਦੇ ਹੋ, ਤੁਸੀਂ ਉਵੇਂ ਵਾਸ਼ ਕਰ ਸਕਦੇ ਹੋ। ਤੇ ਉਸ ਤੋਂ ਬਾਅਦ ਤੁਸੀਂ ਇੱਕ ਵਧੀਆ ਜਿਹਾ ਮੋਇਸਚਰਾਈਜ਼ਰ ਲਗਾਉਣਾ ਆਪਦੇ ਆਈਜ਼ ਦੇ ਉੱਪਰ, ਆਪਦੇ ਫੇਸ ਦੇ ਉੱਪਰ ਵੀ ਲਾਉਣਾ। ਮੋਇਸਚਰਾਈਜ਼ਰ ਲਾਉਣਾ ਬਹੁਤ ਜ਼ਰੂਰੀ ਹੈ। ਤੇ ਇਹ ਤੁਸੀਂ ਰੈਗੂਲਰ ਹੀ ਯੂਜ਼ ਕਰਨਾ, ਇਹ ਨਹੀਂ ਹੈਗਾ ਇੱਕ ਦਿਨ ਯੂਜ਼ ਕੀਤਾ ਤੇ ਫਿਰ ਉਸ ਤੋਂ ਬਾਅਦ ਇਹਨੂੰ ਛੱਡਤਾ, ਨਹੀਂ, ਇਹਨੂੰ 10 ਦਿਨਾਂ ਤੱਕ ਰੈਗੂਲਰ ਹੀ ਯੂਜ਼ ਕਰੋ। ਤੇ ਆਪਦਾ ਪਾਣੀ ਵੀ ਪ੍ਰੋਪਰ ਪੀਓ, ਆਪਦੀ ਸਕਿਨ ਲਈ ਪਾਣੀ ਬਹੁਤ ਜ਼ਰੂਰੀ ਹੁੰਦਾ, ਪਾਣੀ ਵੀ ਪੀਓ ਤੇ ਨਾਲ ਆਪਦੀ ਜਿਹੜੀ ਡਾਈਟ ਆ ਉਹਦਾ ਵੀ ਧਿਆਨ ਰੱਖੋ। ਤੇ ਉਸ ਤੋਂ ਬਾਅਦ ਫਿਰ ਮਿਲਦੇ ਹਾਂ ਫਿਰ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।